ਪਿਆਰ ਜਦੋਂ ਸਿਰ ਚੜ੍ਹ ਕੇ ਬੋਲਣ ਲੱਗ ਜਾਵੇ ਤਾਂ ਉਹ ਪਿਆਰ ਨਹੀਂ, ਪਾਗਲਪਣ ਬਣ ਜਾਂਦਾ ਹੈ ਤੇ ਕਹਿੰਦੇ ਨੇ ਪਾਗਲਪਣ ਇਨਸਾਨ ਤੋਂ ਕੁਝ ਵੀ ਕਰਵਾ ਸਕਦਾ ਹੈ। ਕਈ ਲੋਕ ਆਪਣੇ ਪਿਆਰ ਨੂੰ ਭੁਲਾ ਨਹੀਂ ਪਾਉਂਦੇ ਅਤੇ ਫਿਰ ਉਹਨਾਂ ਨੂੰ ਬਦਲਾ ਲੈਣ ਦੀ ਤੜਫ ਚੜ੍ਹ ਜਾਂਦੀ ਹੈ ਅਤੇ ਇਹੀ ਤੜਫ ਉਹਨਾਂ ਨੂੰ ਹੈਵਾਨ ਵੀ ਬਣਾ ਦਿੰਦੀ ਹੈ। ਇਹੀ ਹੈਵਾਨੀਅਤ ਦੀ ਸ਼ਿਕਾਰ ਹੋਈ ਹੈ ਇੱਕ ਲੜਕੀ, ਉਹ ਲੜਕੀ ਜਿਹੜੀ ਸ਼ਾਇਦ ਠੀਕ ਤਰ੍ਹਾਂ ਨਾਲ ਉਸ ਹੈਵਾਨ ਲੜਕੇ ਨੂੰ ਜਾਣਦੀ ਤੱਕ ਵੀ ਨਹੀਂ ਸੀ। ਤੇਈ ਜੁਲਾਈ ਨੂੰ ਬੰਗਲੌਰ ਦੇ ਇੱਕ ਗਰਲਸ ਪੀਜੀ ਵਿੱਚ ਇੱਕ ਲੜਕਾ ਅੰਦਰ ਆਉਂਦਾ ਹੈ। ਕੁਝ ਸਮੇਂ ਤੱਕ ਉਹ ਲੜਕਾ ਬਾਹਰ ਪੀਜੀ ਦੇ ਕੋਰੀਡੋਰ ਵਿੱਚ ਘੁੰਮਦਾ ਹੈ। ਉਸ ਦੇ ਹੱਥ ਵਿੱਚ ਇੱਕ ਪਲਾਸਟਿਕ ਦਾ ਬੈਗ ਸੀ। ਕੁਝ ਦੇਰ ਬਾਅਦ ਉਹ ਲੜਕਾ ਦਰਵਾਜ਼ੇ ਨੂੰ ਖੜਕਾਉਂਦਾ ਹੈ। ਕ੍ਰਿਤੀ ਨਾਮ ਦੀ ਲੜਕੀ ਦਰਵਾਜ਼ਾ ਖੋਲ੍ਹਦੀ ਹੈ ਅਤੇ ਉਹ ਲੜਕਾ ਅੰਦਰ ਚਲਾ ਜਾਂਦਾ ਹੈ। ਫਿਰ ਕੀ ਸੀ, ਕਮਰੇ ਅੰਦਰ ਕੀ ਹੋਇਆ ਇਹ ਕਿਸੇ ਨੂੰ ਨਹੀਂ ਪਤਾ। ਕੁਝ ਦੇਰ ਬਾਅਦ ਉਹ ਲੜਕਾ ਕ੍ਰਿਤੀ ਨੂੰ ਘੜੀਸਦਾ ਹੋਇਆ ਬਾਹਰ ਲਿਆਉਂਦਾ ਹੈ। ਕ੍ਰਿਤੀ ਰੌਲਾ ਪਾਉਣ ਲੱਗ ਜਾਂਦੀ ਹੈ, ਬਚਣ ਲਈ ਹੱਥ ਪੈਰ ਮਾਰਦੀ ਹੈ, ਪਰ ਉਸ ਨੂੰ ਸੁਣਨ ਵਾਲਾ ਉੱਥੇ ਕੋਈ ਵੀ ਨਹੀਂ ਹੁੰਦਾ। ਲੜਕਾ ਹੁਣ ਇੱਕ ਚਾਕੂ ਕੱਢਦਾ ਹੈ ਤੇ ਪੂਰੇ ਜ਼ੋਰ ਨਾਲ ਕ੍ਰਿਤੀ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ। ਕ੍ਰਿਤੀ ਜ਼ੋਰ-ਜ਼ੋਰ ਚਿੱਲਾਉਣ ਲੱਗਦੀ ਹੈ। ਉਹ ਲੜਕਾ ਹੋਰ ਤੇਜ਼ੀ ਨਾਲ ਕ੍ਰਿਤੀ ਉੱਤੇ ਵਾਰ ਕਰਨ ਲੱਗ ਜਾਂਦਾ ਹੈ। ਫਿਰ ਉਹ ਲੜਕਾ ਚਾਕੂ ਨਾਲ ਕ੍ਰਿਤੀ ਦਾ ਗਲਾ ਰੇਤ ਦਿੰਦਾ ਹੈ। ਕ੍ਰਿਤੀ ਥੱਲੇ ਡਿੱਗ ਪੈਂਦੀ ਹੈ। ਉਹ ਲੜਕਾ ਇੱਥੇ ਹੀ ਨਹੀਂ ਰੁਕਦਾ, ਥੱਲੇ ਡਿੱਗੀ ਹੋਈ ਕ੍ਰਿਤੀ ਤੇ ਫਿਰ ਚਾਕੂ ਨਾਲ ਵਾਰ-ਵਾਰ ਵਾਰ ਕਰਦਾ ਹੈ। ਥੋੜ੍ਹੀ ਦੇਰ ਬਾਅਦ ਉਹ ਰੁਕ ਜਾਂਦਾ ਹੈ ਤੇ ਦੇਖਦਾ ਹੈ ਕ੍ਰਿਤੀ ਜਿੰਦਾ ਹੈ ਜਾਂ ਨਹੀਂ, ਪਰ ਜਦੋਂ ਉਹ ਦੇਖਦਾ ਹੈ ਕਿ ਕ੍ਰਿਤੀ ਦੇ ਸਾਹ ਹਜੇ ਚੱਲ ਰਹੇ ਹਨ ਤਾਂ ਇੱਕ ਵਾਰ ਫਿਰ ਉਹ ਆਪਣੀ ਹੈਵਾਨੀਅਤ ਨੂੰ ਦੁਹਰਾਉਂਦਾ ਹੈ। ਇਸ ਤੋਂ ਬਾਅਦ ਲੜਕਾ ਉੱਥੋਂ ਫਰਾਰ ਹੋ ਜਾਂਦਾ ਹੈ। ਕ੍ਰਿਤੀ ਖੂਨ ਨਾਲ ਲੱਥਪੱਥ ਫਰਸ਼ ਤੇ ਡਿੱਗੀ ਪਈ ਸੀਗੀ ਤੇ ਤੜਫ ਰਹੀ ਸੀ। ਇਸ ਤੋਂ ਬਾਅਦ ਕੋਰੀਡੋਰ ਵਿੱਚ ਤਿੰਨ ਹੋਰ ਲੜਕੀਆਂ ਆਉਂਦੀਆਂ ਹਨ, ਪਰ ਕੋਈ ਵੀ ਕ੍ਰਿਤੀ ਦੇ ਨਜ਼ਦੀਕ ਨਹੀਂ ਜਾਂਦੀ। ਇਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਉਸ ਹੈਵਾਨ ਨੇ ਕ੍ਰਿਤੀ ਦੇ ਦੋ ਮਿੰਟ ਵਿੱਚ ਵੀਹ ਵਾਰ ਚਾਕੂ ਮਾਰਿਆ ਸੀ। ਪਰ ਹੁਣ ਸਵਾਲ ਇਹ ਹੈ ਕਿ ਉਸ ਲੜਕੇ ਨੇ ਇਹ ਕੀਤਾ ਕਿਉਂ ਅਤੇ ਕ੍ਰਿਤੀ ਨਾਲ ਉਸ ਦੀ ਅਜਿਹੀ ਕੀ ਦੁਸ਼ਮਣੀ ਸੀ ਜਿਹੜੀ ਕ੍ਰਿਤੀ ਦੀ ਹੱਤਿਆ ਦਾ ਕਾਰਨ ਬਣ ਗਈ। ਇਹ ਹੱਤਿਆ ਦੇ ਤਾਰ ਕ੍ਰਿਤੀ ਨਾਲ ਡਾਇਰੈਕਟ ਨਹੀਂ, ਇਨਡਾਇਰੈਕਟ ਜੁੜੇ ਸੀ। ਅਸਲ ਵਿੱਚ ਕ੍ਰਿਤੀ ਦੀ ਇੱਕ ਰੂਮਮੇਟ ਸੀ ਜਿਸ ਦਾ ਬॉयਫ੍ਰੈਂਡ ਸੀ ਅਭਿਸ਼ੇਕ। ਅਭਿਸ਼ੇਕ ਅਤੇ ਉਸ ਦੀ ਗਰਲਫ੍ਰੈਂਡ ਵਿੱਚ ਅਕਸਰ ਨੌਕਰੀ ਨਾ ਹੋਣ ਕਰਕੇ ਤੇ ਪੈਸਿਆਂ ਦੀ ਕਮੀ ਨੂੰ ਲੈ ਕੇ ਵਿਵਾਦ ਹੁੰਦਾ ਰਹਿੰਦਾ ਸੀ। ਇਹੀ ਵਿਵਾਦ ਅਕਸਰ ਵੱਡੇ ਝਗੜਿਆਂ ਵਿੱਚ ਬਦਲ ਜਾਂਦਾ ਸੀ। ਦੋਨਾਂ ਵਿੱਚ ਜਦੋਂ ਜ਼ਿਆਦਾ ਝਗੜੇ ਹੋਣ ਲੱਗੇ, ਕ੍ਰਿਤੀ ਆਪਣੀ ਰੂਮਮੇਟ ਦਾ ਸਹਾਰਾ ਬਣਦੀ ਹੈ, ਜਿਵੇਂ ਕਿ ਹਰ ਇੱਕ ਦੋਸਤ ਦੂਜੇ ਦੋਸਤ ਦਾ ਬਣਦਾ ਹੈ। ਜੋ ਦੋਨਾਂ ਵਿੱਚ ਝਗੜੇ ਜ਼ਿਆਦਾ ਹੀ ਰਹਿਣ ਲੱਗ ਜਾਂਦੇ ਨੇ ਤਾਂ ਕ੍ਰਿਤੀ ਆਪਣੀ ਦੋਸਤ ਨੂੰ ਸਲਾਹ ਦਿੰਦੀ ਹੈ ਕਿ ਉਹ ਅਭਿਸ਼ੇਕ ਤੋਂ ਦੂਰੀ ਬਣਾ ਲਵੇ। ਕ੍ਰਿਤੀ ਬਸ ਆਪਣੀ ਦੋਸਤ ਦੀ ਮਦਦ ਕਰ ਰਹੀ ਸੀ। ਕ੍ਰਿਤੀ ਦੇ ਕਹਿਣ ਤੇ ਉਸਦੀ ਦੋਸਤ ਨੇ ਆਪਣੇ ਬॉयਫ੍ਰੈਂਡ ਨਾਲ ਗੱਲਬਾਤ ਘੱਟ ਕਰ ਦਿੱਤੀ।
ਅਤੇ ਆਪਣਾ ਪੀਜੀ ਵੀ ਚੇਂਜ ਕਰ ਲਿਆ। ਹੁਣ ਅਭਿਸ਼ੇਕ ਦੀ ਉਸ ਦੀ ਗਰਲਫ੍ਰੈਂਡ ਨਾਲ ਗੱਲਬਾਤ ਬਿਲਕੁਲ ਹੀ ਬੰਦ ਹੋ ਗਈ ਅਤੇ ਉਸ ਦਾ ਬ੍ਰੇਕਅਪ ਹੋ ਗਿਆ, ਜੋ ਕਿ ਕ੍ਰਿਤੀ ਦੀ ਮੌਤ ਦਾ ਕਾਰਨ ਬਣਿਆ। ਆਰੋਪੀ ਅਭਿਸ਼ੇਕ ਨੂੰ ਮੱਧ ਪ੍ਰਦੇਸ਼ ਤੋਂ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਤਾਬਕ ਅਭਿਸ਼ੇਕ ਨੇ ਦੱਸਿਆ ਹੈ ਕਿ ਉਸ ਨੂੰ ਕ੍ਰਿਤੀ ਦਾ ਵਿੱਚ ਆਉਣਾ ਚੰਗਾ ਨਹੀਂ ਲੱਗਿਆ। ਕ੍ਰਿਤੀ ਬਿਹਾਰ ਦੀ ਰਹਿਣ ਵਾਲੀ ਸੀ ਅਤੇ ਬੰਗਲੌਰ ਵਿੱਚ ਉਹ ਨੌਕਰੀ ਕਰਦੀ ਸੀ। ਤਾਂ ਦੇਖਿਆ ਤੁਸੀਂ ਪਿਆਰ, ਦੋਸਤੀ ਅਤੇ ਬਦਲੇ ਦੀ ਦਾਸਤਾਨ ਵਿੱਚ ਕਿਸ ਤਰ੍ਹਾਂ ਇੱਕ ਲੜਕੀ ਦੀ ਜਾਨ ਚਲੀ ਗਈ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ, ਧੰਨਵਾਦ।